ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸ੍ਰੀ ਮੁਕਤਸਰ ਸਾਹਿਬ ਜੀ। ਫੌਜਾਂ ਅੱਜ ਮੁਕਤਸਰ ਸਾਹਿਬ ਜਾ ਰਹੀਆਂ ਨੇ ਤੇ ਰਸਤੇ ਦੀਆਂ ਕੁਝ ਤਸਵੀਰਾਂ ਨੇ। ਆਪ ਜੀ ਦਰਸ਼ਨ ਮੇਲੇ ਕਰੋ ਵਾਹਿਗੁਰੂ ਜੀ। ਰਸਤੇ ਵਿੱਚ ਕੁਝ ਤਸਵੀਰਕਾਰੀਆਂ ਕਰਦੇ ਹੋਏ ਫੌਜਾਂ। ਅਕਾਲ। ਫੋਟੋਗ੍ਰਾਫਰ ਸਿੰਘ ਨਵਾਂ, ਫਿਰ ਵੀ ਵਧੀਆ ਕਲਿੱਕ ਕਰਿਆ।
ਤੇਜ਼ ਹੋ ਜਾ ਇਹਨੂੰ ਰਾਹ।
ਅਕਾਲ ਪੁਰਖ ਕੀ ਫੌਜ।
ਗੱਡੀ ਗੱਡੀ ਬਣਾ ਲੈ ਜੇ।
ਮੈਂ ਹੱਸਦਾ ਸੀ ਉਹਨੂੰ ਵੀ ਕਿਤੇ ਥੱਲੇ ਹੀ ਨਾ ਆ ਜੇ, ਟਰੱਕ ਨਾਲ ਹੀ ਲੈ ਜੇ। ਫੌਜਾਂ ਨੇ ਐਕਸ਼ਨ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਪਾਣੀ ਭਰਪੂਰ। ਅਕਾਲ। ਦੇਗ ਪਾਣੀ ਛਕਿਆ ਹੋਇਆ ਫੁੱਲ। ਅਕਾਲ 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 ਕਰਦੇ ਸਿੰਘ ਫੌਜਾਂ। ਗੱਜ ਕੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਨੂੰ ਪਾਵੇ। ਸਤਿ ਸ੍ਰੀ ਅਕਾਲ, ਗੁਰਵਰ ਅਕਾਲ, ਅਕਾਲ ਹੀ ਅਕਾਲ। ਇਹ ਹੈ ਵਣ ਦਾ ਦਰਖਤ ਜੀ, ਜਿਹਦੇ ਨਾਲ ਗੁਰੂ ਸਾਹਿਬ ਜੀ ਨੇ ਘੋੜਾ ਬੰਨ੍ਹਿਆ ਸੀ। ਆਪ ਜੀ ਦਰਸ਼ਨ ਕਰੋ ਵਾਹਿਗੁਰੂ। ਵਣ ਦਾ ਬੂਟਾ। ਪਹਿਲਾਂ ਮਾਘੀ ਤੇ ਜਾਣ ਦਾ ਬਣਦਾ ਸੀ ਵਿਚਾਰ, ਪਰ ਮਾਘੀ ਤੇ ਜਾ ਨਹੀਂ ਹੋਇਆ, ਕਿਸੇ ਕਾਰਨਾਂ ਕਰਕੇ ਅੜਚਨ ਆ ਗਈ। ਫਿਰ ਫੌਜਾਂ ਨੇ ਅੱਜ ਚਾਲੇ ਪਾਏ। ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ, ਉੱਦਾਂ ਹੀ ਚਾਲਾ ਪੈਂਦਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਬੁੱਢਾ ਦਲ ਸਾਹਿਬ ਰਕਬਾ, ਧੰਨ ਬਾਬਾ ਜੋਗਿੰਦਰ ਸਿੰਘ ਜੀ। ਅਕਾਲ। ਫੌਜਾਂ ਦੇ ਸਾਈਡ ਪੁੱਜ। ਸਰਬ ਲੋਕ ਕੀ ਰੱਛਾ ਹਮਨੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫੌਜਾਂ ਫਿਰ ਕੈਮਰਾਮੈਨ ਨੂੰ ਸਮਝਾਉਂਦੀਆਂ ਹੋਈਆਂ ਵੀ ਉੱਪਰ ਦੀ ਘੁੰਮਣਾ ਸੀ ਭਾਈ, ਇੱਥੇ ਹੀ ਖੜ੍ਹ ਗਿਆ ਤੂੰ। ਹਾਂ, ਮੈਂ ਕਿਹਾ ਹਜੇ ਵੀ ਹੋ ਜਾ ਵੀਰ। ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ। ਵਾਹਿਗੁਰੂ ਜੀ। ਫੌਜ ਬਾਬਾ ਸੰਦੀਪ ਸਿੰਘ ਜੀ ਖਾਲਸਾ ਪੱਖੋਵਾਲ। ਇਤਿਹਾਸ ਗੁਰਦੁਆਰਾ ਟਿੱਬੀ ਸਾਹਿਬ। ਇਹ ਵੀ ਪੁਰਾਤਨ ਦਰਖਤ ਆ ਜੀ ਕੋਈ, ਮਾਫ ਕਰਨਾ ਪੜ੍ਹਿਆ ਨਹੀਂ ਮੈਂ ਉਹਦੇ ਬਾਰੇ। ਨੂਰਦੀਨ ਦੀ ਸਮਾਧ ਜੀ, ਪਾਪੀ ਨੂਰਦੀਨ। ਗੱਜ ਕੇ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ, ਗੁਰਵਰ ਅਕਾਲ, ਅਕਾਲ ਹੀ ਅਕਾਲ।